ਮੈਂ ਏਹਾ ਆਸ ਏਹੋ ਆਧਾਰ, ਤੇਰਾ ਏਕ ਨਾਮ ਤਾਰੇ ਸੰਸਾਰ, ਤੇਰਾ ਏਕ ਨਾਮ।
ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਗੁਰੂ ਪਿਆਰੀ ਸਾਧ ਸੰਗਤ ਜੀ, ਸਾਰੇ ਹੀ ਵੱਡੇ ਭਾਗਾਂ ਵਾਲੇ ਹੋ ਗੁਰੂ ਪਿਆਰਿਓ, ਜੋ ਸਤਿਗੁਰ ਦੇ ਚਰਨਾਂ ਦੀ ਸੇਵਾ ਕਰ ਰਹੇ ਹੋ। ਆਓ ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰ ਦੇ ਉਪਦੇਸ਼ ਤੋਂ ਪਹਿਲਾਂ ਜੋ ਸੰਗਤ ਪਰਿਵਾਰ ਦੇ ਮਨ ਦੇ ਦੋ ਸਵਾਲ ਜੋ ਰੋਜ਼ ਦੇ ਗੁਰੂ ਮਹਾਰਾਜ ਜੀ ਸਾਨੂੰ ਸਮਝਾਉਣਾ ਕਰਦੇ ਹਨ, ਆਓ ਪਹਿਲਾਂ ਉਹਨਾਂ ਦਾ ਵਿਚਾਰ ਕਰ ਲਈਏ। ਗੁਰੂ ਮਹਾਰਾਜ ਨੂੰ ਪੁੱਛੀਏ, ਸਤਿਗੁਰ ਪਾਤਸ਼ਾਹ ਜੀ, ਸਾਡੇ ਮਨ ਦਾ ਆਪਾ ਭਾਵ ਮਿਟਾ ਕੇ ਸਾਨੂੰ ਸੱਚੇ ਨਾਮ ਦਾ ਉਹ ਖਜ਼ਾਨਾ, ਨੌ ਨਿਧ ਅੰਮ੍ਰਿਤ ਨਾਮ ਬਖਸ਼ੋ ਤਾਂ ਕਿ ਜੀਵਨ ਸਫਲ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੋ ਆਓ ਗੁਰੂ ਪਿਆਰੇ ਸਾਧ ਸੰਗਤ ਜੀ, ਜਿਨ੍ਹਾਂ ਦਾ ਵੀ ਸਵਾਲ ਹੋਵੇ, ਫਤਿਹ ਬੁਲਾ ਕੇ ਸਵਾਲ ਖਤਮ ਹੋਣ ਤੋਂ ਬਾਅਦ ਫਤਿਹ ਜ਼ਰੂਰ ਬੁਲਾ ਲੈਣੀ ਤਾਂ ਕਿ ਪਤਾ ਲੱਗ ਜਾਏ ਸਵਾਲ ਖਤਮ ਹੋ ਗਿਆ। ਫਿਰ ਉਸ ਦਾ ਉੱਤਰ ਸੁਣ ਕੇ ਫਤਿਹ ਦੇ ਜਵਾਬ ਦੇਣਾ, ਫਤਿਹ ਦੀ ਸਾਂਝ ਪਾਣੀ ਗੁਰੂ ਪਿਆਰਿਓ। ਤੋ ਆਓ ਥੋੜਾ ਸਮਾਂ ਜੋ ਗੁਰੂ ਮਹਾਰਾਜ ਜੀ ਦੇ ਗੁਰਬਾਣੀ ਦੁਆਰਾ ਮਨ ਦੀ ਅਵਸਥਾ ਨੂੰ ਜਾਣੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਪੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਗੁਰੂ ਪਿਆਰਿਓ।
ਬਾਪੂ ਜੀ, ਮੇਰਾ ਕੁਐਸਚਨ ਹੈ ਵੀ ਮਨ ਦੀ ਖੁਰਾਕ ਕੀ ਆ, ਤਨ ਦੀ ਖੁਰਾਕ ਕੀ ਹੈ ਜੀ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਗੁਰਬਾਣੀ ਦੁਆਰਾ ਹਰ ਇੱਕ ਜੀਵ ਨੂੰ ਮਾਲਕ ਨੇ ਗਿਆਨ ਧਿਆਨ ਗੁਰਬਾਣੀ ਗੁਰੂ ਨੇ ਸਾਨੂੰ ਸਮਝਾ ਦਿੱਤਾ ਹੈ, ਪਰ ਫਿਰ ਵੀ ਸੰਸਾਰ ਦੇ ਵਿੱਚ ਜੀਵਾਂ ਦੇ ਮਨ ਦੇ ਸਵਾਲਾਂ ਦੇ ਵਿੱਚੋਂ ਗੁਰਮੁਖਾਂ ਨੇ ਜੋ ਸਵਾਲ ਸੰਗਤ ਵਿੱਚ ਰੱਖਿਆ ਹੈ।
ਉਹ ਪ੍ਰੇਮਾ ਭਾਵ ਹੈ ਗੁਰੂ ਪਿਆਰਿਓ, ਮਨ ਦੀ ਅਤੇ ਤਨ ਦੀ ਜਿਹੜੀ ਖੁਰਾਕ ਹੈ, ਇਹ ਦੋਨੋਂ ਵੱਖਰੀਆਂ ਹਨ। ਮਨ ਦੀ ਖੁਰਾਕ ਹੈ ਗੁਰੂ ਪਿਆਰਿਓ ਹਰੀ ਨਾਮ, ਹਰ ਜਸ, ਬ੍ਰਹਮ ਰਸ। ਔਰ ਤਨ ਦੀ ਖੁਰਾਕ ਹੈ ਗੁਰੂ ਪਿਆਰਿਓ ਪਦਾਰਥ, ਜੋ ਅਸੀਂ ਛੱਤੀ ਪ੍ਰਕਾਰ ਦੇ ਪਦਾਰਥ ਛਕਦੇ ਹਾਂ, ਪੀਂਦੇ ਹਾਂ, ਖਾਂਦੇ ਹਾਂ, ਇਹ ਤਨ ਦੀ ਖੁਰਾਕ ਹੈ। ਭੋਜਨ, ਪ੍ਰਸ਼ਾਦਾ, ਫਲ ਫਰੂਟ, ਜਿੰਨੇ ਵੀ ਪਦਾਰਥ ਹਨ ਉਤਭੁਜ ਦੇ ਵਿੱਚੋਂ ਬਨਸਪਤੀ, ਕਣਕ, ਫਲ ਆਦਿਕ, ਇਹ ਇਸ ਤਨ ਦੀ ਖੁਰਾਕ ਹੈ। ਕਿਉਂਕਿ ਮਨ ਜਿਹੜਾ ਹੈ ਉਹ ਇੱਕ ਦੀਵਾ ਹੈ, ਇੱਕ ਜੋਤ ਸਰੂਪ ਹੈ, ਉਹਦੇ ਵਿੱਚ ਨਾਮ ਦਾ ਤੇਲ ਹੈ। ਦੀਵਾ ਮੇਰਾ ਏਕ ਨਾਮ, ਦੁੱਖਾਂ ਦੇ ਵਿੱਚ ਪਾ ਕੇ ਇਸ ਨੂੰ ਸਾੜਨਾ, ਦੁੱਖ ਵਿੱਚ ਪਾਇਆ ਤੇਲ। ਤੋ ਇਸ ਤਰ੍ਹਾਂ ਗੁਰੂ ਪਿਆਰਿਓ, ਮਨ ਦਾ ਜਿਹੜਾ ਜੋਤ ਸਰੂਪ ਹੈ, ਇਸ ਦੀ ਖੁਰਾਕ ਜਿਹੜੀ ਹੈ ਇਹ ਪਦਾਰਥ ਨਹੀਂ ਹਨ। ਅੰਮ੍ਰਿਤ ਰਸ, ਬ੍ਰਹਮ ਰਸ, ਗਿਆਨ ਰਸ, ਹਰ ਰਸ, ਇਹ ਨਾਮ ਦੇ ਵਿੱਚੋਂ ਜੋ ਨਿਕਲਦਾ ਹੈ ਰਸ, ਇਸ ਮਨ ਦੀ ਆਪਣੀ ਖੁਰਾਕ ਹੈ ਗੁਰੂ ਪਿਆਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਬਾਪੂ। ਹਾਂਜੀ, ਰਤਨ ਕੌਰ ਜੀ, ਆਪਣਾ ਕੁਐਸਚਨ ਰੱਖੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬਾਪੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਗੁਰੂ ਪਿਆਰੇ।
ਹਾਂਜੀ ਬਾਪੂ ਜੀ, ਮੇਰਾ ਕੁਐਸਚਨ ਇਹ ਵੇ ਕਿ ਜਿਸ ਤਰ੍ਹਾਂ ਜਪੁਜੀ ਸਾਹਿਬ ਚ ਆਉਂਦੀਆਂ ਪੰਕਤੀਆਂ, ਕਿਵ ਸਚਿਆਰਾ ਹੋਈਐ ਕਿਵ ਕੂੜੈ ਤੁੱਟੈ ਪਾਲ, ਕੂੜ ਦੀ ਪਾਲ ਨੂੰ ਕਿਸ ਤਰ੍ਹਾਂ ਤੋੜ ਕੇ ਹੀ ਸਚਿਆਰੇ ਬਣ ਸਕੀਏ ਵਾਹਿਗੁਰੂ।
ਹਾਂਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੋ ਗੁਰੂ ਪਿਆਰੇ ਦਾ ਜੋ ਅਰਥ ਹੈ ਇਸ ਦੀ ਅਗਲੀ ਪੰਕਤੀ ਦੇ ਵਿੱਚ ਹੀ ਹੈ, ਹੁਕਮ ਰਜਾਈ ਚੱਲਣਾ, ਕਿਵ ਸਚਿਆਰਾ ਹੋਈਐ ਕਿਵ ਕੂੜੇ ਟੁੱਟੈ ਪਾਲ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਜੋ ਨਾਮ ਹੈ ਇਹ ਹੁਕਮ ਹੈ, ਉਸ ਹੁਕਮ ਦੇ ਵਿੱਚ, ਨਾਮ ਦੇ ਵਿੱਚ ਅਸੀਂ ਚੱਲਣਾ, ਤਾਂ ਇਹ ਮਾਇਆ ਦੀ ਜਿਹੜੀ ਕੂੜ ਦੀ ਦੀਵਾਰ ਹੈ ਟੁੱਟ ਜਾਂਦੀ। ਜਦੋਂ ਅਸੀਂ ਮਾਇਆ ਦੇ ਵਿੱਚ ਹੁੰਨੇ ਹਾਂ ਤਾਂ ਇਹ ਦੀਵਾਰ ਬਣਾਉਂਦੇ ਹਨ, ਕਿਉਂਕਿ ਇਹਨਾਂ ਨੇ ਮਾਲਕ ਤੇ ਸਾਡੇ ਵਿੱਚ ਪਰਦਾ ਬਣਾਉਣਾ, ਦੀਵਾਰ ਬਣਾਉਣੀ, ਤਾਂ ਕਿ ਅਸੀਂ ਦੇਖ ਨਾ ਸਕੀਏ।
ਜਿਸ ਤਰ੍ਹਾਂ ਪਰਿਵਾਰਾਂ ਦੇ ਵਿੱਚ ਜਾਇਦਾਦਾਂ ਦੇ ਝਗੜੇ, ਜ਼ਮੀਨਾਂ ਦੇ ਝਗੜਿਆਂ ਕਰਕੇ ਭੈਣ ਭਰਾਵਾਂ ਦੇ ਵਿੱਚ ਦੀਵਾਰਾਂ ਪੈ ਜਾਂਦੀਆਂ ਵੀ ਅਸੀਂ ਇਹਨਾਂ ਦੇ ਨਾਲ ਨਹੀਂ ਬੋਲਣਾ, ਉੱਚੀਆਂ ਉੱਚੀਆਂ ਦੀਵਾਰਾਂ ਕਰ ਦਿੰਦੇ ਹਾਂ ਵੀ ਸਾਡੀ ਸ਼ਕਲ ਵੀ ਨਾ ਦਿਖੇ ਔਰ ਅਸੀਂ ਗੱਲਬਾਤ ਬੱਚੇ ਵੀ ਨਾ ਕਰ ਸਕਣ, ਅਸੀਂ ਵੀ ਦੁੱਖ ਸੁੱਖ ਵੀ ਨਾ ਜਾਈਏ, ਕਿਉਂਕਿ ਮਾਇਆ ਵੱਡਾ ਛੋਟਾ ਕਰਕੇ ਦਿੰਦੀ, ਕਿਸੇ ਨੂੰ ਵੱਡਾ ਪਲਾਟ ਦੇਤਾ, ਕਿਸੇ ਨੂੰ ਮਕਾਨ ਵੱਡਾ ਦੇਤਾ, ਕਿਸੇ ਨੂੰ ਗਾਂ ਦੇ ਦਿੱਤੀ, ਕਿਸੇ ਨੂੰ ਵੱਛੀ ਦੇ ਦਿੱਤੀ। ਇਹ ਕਦੀ ਪੂਰਾ ਨਹੀਂ ਹੁੰਦਾ। ਮਾਇਆ ਦਾ ਘਰ ਕਦੀ ਕਿਸੇ ਦਾ ਪੂਰਾ ਨਹੀਂ ਹੋਇਆ। ਹਰ ਇੱਕ ਨੂੰ ਲੱਗਦਾ ਹੈ ਕਿ ਮੈਨੂੰ ਘੱਟ ਮਿਲਿਆ। ਤੇ ਇਸ ਕਰਕੇ ਘੱਟ ਵੱਧ ਕਿਛ ਨਾਹੀ, ਪੂਰੇ ਕਾ ਕੀਆ ਸਭ ਕੁਛ ਪੂਰਾ, ਘੱਟ ਵੱਧ ਕਿਛ ਨਾਹੀ, ਨਾਨਕ ਸਤਿਗੁਰ ਪੂਰਾ ਪਾਇਆ, ਪੂਰੇ ਮਾਹਿ ਸਮਾਈ। ਤੋ ਗੁਰੂ ਪਿਆਰਿਓ, ਫਿਰ ਇਹਨਾਂ ਦਾ ਕੰਮ ਹੈ ਗੁਰੂ ਪਿਆਰਿਓ, ਇਹ ਕੂੜ ਦੀ ਪਾਲ, ਪਾਲ ਨੂੰ ਕਹਿੰਦੇ ਆ ਦੀਵਾਰ। ਇਹਨਾਂ ਨੇ ਬਣਾ ਕੇ ਸਾਡੇ ਸੱਚ ਦੇ ਤੇ ਸਾਡੇ ਵਿੱਚ ਸਾਡਾ ਰਿਸ਼ਤਾ ਤੋੜਿਆ ਹੋਇਆ। ਇਹ ਕੌਣ ਹਨ ਪੰਜ? ਕਾਮ, ਕ੍ਰੋਧ, ਲੋਭ, ਮੋਹ, ਹੰਕਾਰਾ। ਇਹਨਾਂ ਦਾ ਕੰਮ ਹੀ ਹੈ ਕਿ ਅੰਮ੍ਰਿਤ ਲੁੱਟੇ, ਸ਼ਬਦ ਨਾ ਬੁੱਝੇ, ਕੋਈ ਨਾ ਸੁਣੇ, ਨਾ ਹੀ ਸ਼ਬਦ ਸੁਣ ਸਕਣ, ਨਾ ਹੀ ਅੰਮ੍ਰਿਤ ਪੀ ਸਕਣ ਤੇ ਬੇਚੈਨ ਹੋ ਜਾਏ ਮਨ। ਜੋ ਵੀ ਇਹਨਾਂ ਦਾ ਕੰਮ ਹੈ ਮਨ ਦੇ ਨਾਲ ਹੈ, ਮਨ ਤਨ ਦੇ ਨਾਲ ਹੈ। ਤੋ ਇਸ ਕਰਕੇ ਜਦੋਂ ਮਨ ਦੁਖੀ ਹੁੰਦਾ ਫਿਰ ਤਨ ਤੇ ਜ਼ੋਰ ਪੈਂਦਾ। ਮਨ ਰੋਗੀ ਤਾਂ ਸਭ ਸਭ ਕੁਝ ਰੋਗ ਹੀ ਲੱਗਦਾ ਹੈ, ਜਿਸ ਨੂੰ ਕਹਿੰਦੇ ਮਾਨਸਿਕ ਰੋਗ ਲੱਗ ਗਿਆ। ਤੋ ਮਨ ਦਾ ਰੋਗ ਫਿਰ ਹੌਲੀ ਹੌਲੀ ਤਨ ਤੇ ਵੀ ਆ ਜਾਂਦਾ, ਉਹ ਦੁੱਖ ਜਿਹੜਾ ਫਿਰ ਸਰੀਰ ਤੇ ਆ ਜਾਂਦਾ। ਇਸ ਕਰਕੇ ਸਾਡੀ ਦੂਰੀ ਮਾਲਕ ਤੋਂ ਬਣਾਈ ਹੈ, ਭੈਣ ਭਰਾਵਾਂ ਤੋਂ ਬਣਾਈ ਹੈ, ਸਾਡੇ ਅੱਗੇ ਹਉਮੈ ਦੀ ਦੀਵਾਰ ਖੜੀ ਕਰ ਦਿੱਤੀ। ਤੋ ਇਸ ਕਰਕੇ ਮਹਾਰਾਜ ਜੀ ਨੇ ਦੱਸਿਆ ਹੈ ਵੀ ਗੁਰੂ ਨਾਨਕ ਦੇਵ ਪਾਤਸ਼ਾਹ ਕਹਿੰਦੇ ਫਿਰ ਇਹ ਜੀਵ ਕਿਸ ਤਰ੍ਹਾਂ ਅਕਾਲ ਪੁਰਖ ਦੇ ਅੱਗੇ ਗੁਰੂ ਨਾਨਕ ਦੇਵ ਜੀ ਇੱਕ ਓੰਕਾਰ ਤੋਂ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ, ਇਹ ਅਕਾਲ ਪੁਰਖ ਤੋਂ ਲੈ ਕੇ ਇਸ ਤੋਂ ਅੱਗੇ ਫਿਰ ਗੁਰੂ ਨਾਨਕ ਦੇਵ ਜੀ ਨੇ ਜਪ ਦੀ ਬਾਣੀ ਸ਼ੁਰੂ ਕੀਤੀ ਹੈ, ਜਿਹਦੇ ਵਿੱਚ ਸਾਨੂੰ ਸਮਝਾਇਆ ਹੈ ਕਿ ਮਾਲਕ ਨੂੰ ਮਿਲਦਿਆਂ ਜਿਹੜੀਆਂ ਅੜਚਨਾਂ ਹਨ ਇਹ ਕਿਸ ਤਰ੍ਹਾਂ ਦੂਰ ਹੋਣ, ਇਹ ਮਾਇਆ ਦੀ ਕੂੜ ਦੀ ਪਾਲ ਜਿਹੜੀ ਬਣੀ ਹੈ ਇਹਨੂੰ ਕਿਸ ਤਰ੍ਹਾਂ ਤੋੜੀਏ, ਕਿਸ ਤਰ੍ਹਾਂ ਸੱਚ ਨੂੰ ਮਿਲੀਏ, ਕਿਸ ਤਰ੍ਹਾਂ ਸੱਚ ਨੂੰ ਦੇਖੀਏ, ਤਾਂ ਕਿ ਸਾਡੀ ਨਫ਼ਰਤ ਪਿਆਰ ਦੇ ਵਿੱਚ ਬਦਲ ਜਾਏ, ਇਹ ਦੁੱਖ ਤਕਲੀਫ ਸੁੱਖ ਵਿੱਚ ਬਦਲ ਜਾਣ, ਇਹ ਜੋ ਹਉਮੈ ਹੰਕਾਰ ਹੈ ਇਹ ਪਿਆਰ ਦੇ ਵਿੱਚ ਬਦਲ ਜਾਏ, ਸਾਡੀ ਸਭ ਨਾਲ ਬਣ ਆਵੇ। ਉਹ ਤਰੀਕਾ ਮਹਾਰਾਜ ਜੀ ਨੂੰ ਪੁੱਛਿਆ ਤੇ ਮਹਾਰਾਜ ਜੀ ਨੇ ਦੱਸਿਆ ਭਈ ਤੁਸੀਂ ਹੁਕਮ ਵਿੱਚ ਆ ਜਾਓ, ਇਹ ਕੂੜ ਦੀ ਪਾਲ ਟੁੱਟ ਜਾਏਗੀ। ਤੋ ਇਸ ਤਰ੍ਹਾਂ ਗੁਰੂ ਪਿਆਰਿਓ, ਜਦੋਂ ਅਸੀਂ ਵਾਹਿਗੁਰੂ ਗੁਰਮੰਤਰ ਉੱਚਾ ਉੱਚਾ ਕਰਦੇ ਹਾਂ ਤੇ ਵਿਚਾਰ ਖਤਮ ਹੋ ਜਾਂਦੇ ਜੋ ਇਹ ਵਿਚਾਰ ਦਿੰਦੇ ਨੇ। ਨੌ ਘਰ ਜਿਹੜੇ ਹਨ, ਇਹ ਅੱਖਾਂ, ਨੱਕ, ਬਿਸ਼ਟਾ ਦੇ ਰਸਤੇ, ਕੰਨ, ਮੁਖ, ਨਾਸਕਾ, ਇਹ ਸਾਰੇ ਹੀ ਮਾਸ ਦੇ ਬਣੇ ਹਨ, ਭਾਵ ਕਿ ਸਰੀਰ ਦੇ ਬਣੇ ਹੋਏ ਅੰਗ ਹਨ, ਮਾਇਆ ਦੇ ਬਣੇ ਹਨ। ਤੋ ਇਸ ਕਰਕੇ ਇਹਨਾਂ ਨੌਆਂ ਘਰਾਂ ਤੋਂ ਇਹ ਜੋ ਪੰਜ ਦੂਤ ਹਨ, ਇਸ ਮਨ ਨੂੰ ਸੁਖਮ, ਕਿਉਂਕਿ ਦੂਤ ਵੀ ਸੁਖਮ ਹਨ, ਕਿਸੇ ਨੂੰ ਨਾ ਕਾਮ ਦਿਖਦਾ, ਨਾ ਕ੍ਰੋਧ ਦਿਖਦਾ, ਨਾ ਲੋਭ ਦਿਖਦਾ, ਨਾ ਮੋਹ ਦਿਖਦਾ, ਨਾ ਹੰਕਾਰ ਦਿਖਦਾ, ਪਰ ਫਿਰ ਵੀ ਅੱਖਾਂ ਦੇ ਵਿੱਚ ਦਿਖ ਜਾਂਦੇ। ਕਾਮ ਵਾਸਨਾ ਵਾਲੀ ਕਿਸੇ ਵੀ ਚੀਜ਼ ਦੀ ਕਾਮਨਾ ਜਦੋਂ ਹੁੰਦੀ ਹੈ, ਉਹ ਵਾਸਨਾ ਉਹਦੀਆਂ ਅੱਖਾਂ ਦੇ ਵਿੱਚ ਦਿਖਣ ਲੱਗ ਜਾਂਦੀ। ਤੋ ਇਸ ਤਰ੍ਹਾਂ ਗੁਰੂ ਪਿਆਰਿਓ, ਮਹਾਰਾਜ ਕਹਿੰਦੇ ਤੁਸੀਂ ਫਿਰ ਜੇ ਸੱਚ ਨੂੰ ਮਿਲਣਾ ਹੈ, ਦੀਵਾਰ ਤੋੜਨੀ ਪੈਣੀ। ਤੋ ਇਸ ਦੀਵਾਰ ਨੂੰ ਅਸੀਂ ਕਿਸ ਤਰ੍ਹਾਂ ਤੋੜਦੇ ਹਾਂ? ਵਾਹਿਗੁਰੂ ਗੁਰਮੰਤਰ ਦੇ ਨਾਲ ਉੱਚਾ ਉੱਚਾ ਜਦੋਂ ਸਿਮਰਨ ਕਰਦੇ ਹਾਂ, ਵਿਚਾਰ ਮਰ ਜਾਂਦੇ। ਤੋ ਇਹ ਜਿਹੜੀਆਂ ਸਾਡੇ ਇੱਧਰ ਦਿਮਾਗ ਦੀਆਂ ਪਪੜੀਆਂ ਹਨ, ਇਹ ਥੱਕ ਜਾਂਦੀਆਂ, ਨਸਾਂ ਥੱਕ ਜਾਂਦੀਆਂ, ਵਿਚਾਰ ਮਰ ਜਾਂਦੇ। ਵਿਚਾਰ ਮਰਦਿਆਂ ਹੀ ਫਿਰ ਇਹ ਜੋ ਦੀਵਾਰ ਹੈ ਜਿਹੜੀ, ਇਹ ਟੁੱਟ ਜਾਂਦੀ। ਤੋ ਇਸ ਕਰਕੇ ਗੁਰੂ ਪਿਆਰੇ ਫਿਰ ਇਹ ਜਦੋਂ ਇਹ ਦੀਵਾਰ ਟੁੱਟ ਜਾਂਦੀ ਹੈ, ਅਸੀਂ ਅੰਤਰਗਤ ਹੋ ਜਾਂਦੇ ਹਾਂ। ਸਾਡੇ ਸਾਹ ਸਾਹ ਰੋਮ ਰੋਮ ਚੱਲਣ ਲੱਗ ਜਾਂਦਾ ਹੈ। ਇਹ ਆਪਣੇ ਆਪ ਗੁਰਮੰਤਰ ਜਿਹੜਾ ਹੈ ਕੰਠ ਵਿੱਚ ਆ ਜਾਂਦਾ ਹੈ, ਹਿਰਦੇ ਵਿੱਚ ਆ ਜਾਂਦਾ ਹੈ, ਨਾਭ ਘਾਟ ਤੇ ਆ ਜਾਂਦਾ ਹੈ, ਅੰਤਰਗਤ ਹੋ ਜਾਂਦਾ ਹੈ। ਤੇ ਇੱਥੇ ਛਾਂ ਛਾਂ ਦੀ ਟੀ ਟੀ ਦੀ ਆਵਾਜ਼ ਇਹਨਾਂ ਦੋਨੋਂ ਪਾਸੇ ਇੱਥੇ ਸ਼ਬਦ ਚੱਲ ਪੈਂਦੇ ਆ, ਜਿਹਦੇ ਕਰਕੇ ਵਿੱਚ ਪਤਾ ਲੱਗਦਾ ਕਿ ਵਿਚਾਰ ਮਰ ਗਏ, ਮਨ ਜਿਹੜਾ ਦਰ ਤੇ ਪਹੁੰਚ ਗਿਆ। ਤੋ ਇਸ ਦੀ ਨਿਸ਼ਾਨੀ ਹੈ ਕਿ ਰੋਜ਼ ਇਹਨਾਂ ਨੇ ਇਹ ਦੀਵਾਰ ਬਣਾਉਣੀ ਹੈ ਕੂੜ ਦੀ, ਕਿਉਂਕਿ ਨੌ ਘਰਾਂ ਦੇ ਵਿੱਚੋਂ ਜਦ ਤੱਕ ਮਨ ਜਾਂਦਾ ਰਹੇਗਾ ਇਹਦੇ ਵਿਚਾਰ ਬਣਦੇ ਰਹਿਣਗੇ। ਰੋਜ਼ ਸਾਨੂੰ ਇਸੇ ਤਰ੍ਹਾਂ ਉੱਚਾ ਸਿਮਰਨ ਕਰਕੇ ਇਹ ਦੀਵਾਰ ਤੋੜਨੀ ਪਏਗੀ। ਇਹਨਾਂ ਦਾ ਕੰਮ ਹੈ ਬਣਾਉਣਾ, ਸਾਡਾ ਕੰਮ ਹੈ ਤੋੜਨਾ। ਤੋ ਕਹਿੰਦੇ ਇੰਨਾ ਤੋੜ ਦਿਓ ਕਿ ਮਿੱਟੀ ਦੇ ਵਿੱਚ ਜਿਸ ਤਰ੍ਹਾਂ ਕੋਈ ਇੱਕ ਵੀ ਇੱਟ ਨਾ ਬਚੇ, ਜਿਸ ਤਰ੍ਹਾਂ ਦੀਵਾਰ ਇਸ ਤਰ੍ਹਾਂ ਲੱਗੇ ਵੀ ਕਦੀ ਦੀਵਾਰ ਬਣੀ ਨਹੀਂ ਸੀ, ਤੇ ਆਪਾਂ ਬਣਨ ਹੀ ਨਹੀਂ ਦੇਣੀ। ਥੋੜ੍ਹੀ ਜਿਹੀ ਵੀ ਕੋਸ਼ਿਸ਼ ਕਰਨ ਆਪਾਂ ਵਿਚਾਰ ਨਹੀਂ ਲੈਣਾ, ਤੇ ਅਸੀਂ ਫਿਰ ਉੱਚਾ ਉੱਚਾ ਸਿਮਰਨ ਕਰਕੇ ਇਹ ਦੀਵਾਰ ਤੋੜ ਦਿੰਦੇ ਹਾਂ। ਫਿਰ ਅਸੀਂ ਸਚਿਆਰੇ ਬਣ ਜਾਂਦੇ ਹਾਂ, ਸਾਨੂੰ ਵਿਚਾਰ ਮੁੱਕ ਜਾਂਦੇ ਹਨ, ਭੌਜਲ ਤੋਂ ਅਲੱਗ ਹੋ ਜਾਂਦੇ ਹਾਂ। ਮਨ ਸੁਨ ਸਹਿਜ ਵਿੱਚ ਜਾ ਕੇ ਇਹ ਛਾਂ ਛਾਂ ਟੀ ਟੀ ਇਹ ਆਵਾਜ਼ ਜਿਹੜੀ ਹੈ ਪਰਮਾਤਮਾ ਦੇ ਜੀਵਾਂ ਦੀ, ਇਹ ਸਾਨੂੰ ਸੁਣਾਈ ਦੇਣੀ ਸ਼ੁਰੂ ਹੋ ਜਾਂਦੀ। ਤੋ ਇਸ ਤਰ੍ਹਾਂ ਮਹਾਰਾਜ ਕਹਿੰਦੇ ਕਿਵ ਸਚਿਆਰਾ ਹੋਈਏ ਕਿਵ ਕੂੜੇ ਟੁੱਟੇ ਪਾਲ, ਹੁਕਮ ਰਜਾਈ ਚੱਲਣਾ। ਹੁਕਮ ਕੀ ਹੈ? ਏਕੋ ਨਾਮ ਸ਼ਬਦ ਹੁਕਮ ਹੈ, ਨਾਨਕ ਸਤਿਗੁਰ ਦੀਆ ਬੁਝਾਈ। ਇਹ ਗੁਰੂ ਨਾਨਕ ਦੇਵ ਜੀ ਨੇ ਜਪੁਜੀ ਸਾਹਿਬ ਜੀ ਵਿੱਚ ਸਾਨੂੰ ਸਮਝਾਇਆ ਕਿ ਤੁਹਾਨੂੰ ਇੱਕੋ ਨਾਮ ਸ਼ਬਦ ਦੇ ਤੱਕ ਪਹੁੰਚਣ ਵਾਸਤੇ ਇਹ ਗੁਰਮੰਤਰ ਦਾ ਆਸਰਾ ਲੈਣਾ ਪੈਣਾ ਹੈ, ਤੇ ਉੱਚਾ ਉੱਚਾ ਸਿਮਰਨ ਕਰਕੇ ਜੇ ਵਿਚਾਰ ਬਣ ਜਾਣ, ਭਾਵ ਕਿ ਦੀਵਾਰ ਬਣ ਗਈ, ਭੌਜਲ ਬਣ ਗਿਆ, ਤੇ ਗੁਰੂ ਸ਼ਬਦ ਤੁਹਾਨੂੰ ਪਾਰ ਲੰਘਾ ਦੇਗਾ। ਸਤਿਗੁਰ ਦੇ ਬੋਝ ਤੇ ਬੈਠ ਜਾਓ ਤੇ ਪਾਰ ਚਲੇ ਜਾਓ। ਤੇ ਅੱਗੇ ਸੱਚਾ ਨਾਮ ਹੈ, ਸੱਚੇ ਨਾਮ ਦੇ ਵਿੱਚ ਜਾਂਦਿਆਂ ਹੀ ਵਿਚਾਰ ਖਤਮ ਹੋ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਪੂ ਜੀ, ਬਹੁਤ ਬਹੁਤ ਧੰਨਵਾਦ ਆਪ ਜੀ ਹੋਰਾਂ ਦਾ। ਵਾਹਿਗੁਰੂ।
ਵਾਹਿਗੁਰੂ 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 ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।